ਗੁੱਡ ਮਾਰਨਿੰਗ ਫਰੈਂਡ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸਾਰਿਆਂ ਦਾ ਕੀ ਹਾਲ ਚਾਲ? I hope ਸਭ ਵਧੀਆ ਹੋਵੇ। ਤੇ ਆਪਾਂ ਸ਼ਾਪ ਤੇ ਜਾਣ ਲਈ ਘਰੋਂ ਤੁਰ ਪਏ ਆ ਤੇ ਸਾਲ ਦਾ ਅੱਜ ਹੈਗਾ ਲਾਸਟ ਦਿਨ, ਠੀਕ ਆ, 2025 ਦਾ। ਤੇ ਅੱਜ ਜੋ ਵੀ ਵੀਡੀਓ ਸ਼ੂਟ ਹੋਣੀ ਆ, ਉਹ ਸਾਰਾ ਕੁਝ ਸਾਲ ਦਾ ਆਖਰੀ ਆਖਰੀ ਸ਼ੂਟ ਹੋਣਾ। ਇਸ ਤੋਂ ਬਾਅਦ ਤੁਹਾਨੂੰ ਸਿੱਧਾ ਹੀ ਇੱਕ ਸਾਲ ਬਾਅਦ 2026 'ਚ ਆਪਾਂ ਤੁਹਾਨੂੰ ਮਿਲਣਾ। ਤੇ ਜਿੱਦਣ ਇਹ ਵੀਡੀਓ ਆਣੀ, ਉਦਣ 2026 ਹੋਣਾ। ਤੇ ਸਾਰਿਆਂ ਨੂੰ Happy New year ਮੇਰੇ ਵੱਲੋਂ। ਸਾਰਾ ਦਿਨ ਬਹੁਤ ਵਧੀਆ ਜਾਵੇ, ਖੁਸ਼ੀਆਂ ਭਰਿਆ ਜਾਵੇ। ਤੇ ਸ਼ਾਪ ਤੇ ਆਪਾਂ ਪਹੁੰਚ ਗਏ ਆ। ਸ਼ਾਪ ਇਸ ਟਾਈਮ ਬੰਦ ਆ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਫਟਾਫਟ ਕੰਮ ਸਟਾਰਟ ਕਰੀਏ, ਠੀਕ ਆ। ਅੱਜ ਕੰਮ ਸਾਰਾ ਨਿਬੇੜਨਾ, ਸਾਲ ਦੇ ਆਖਰੀ ਦਿਨ ਦਾ ਜਿਹੜਾ ਕੰਮ ਆ, ਫਿਰ ਆਪਾਂ ਨਵੇਂ ਸਾਲ ਦੇ ਵਿੱਚ ਸ਼ੁਰੂ ਕਰਨਾ ਕੰਮ। ਤੇ ਤੁਸੀਂ ਵੀ ਇੰਜੋਏ ਕਰਿਓ, ਸਾਲ ਦਾ ਆਖਰੀ ਦਿਨ ਹੈ, ਠੀਕ ਆ। ਸਾਰੇ ਜਾਇਓ ਕਿਤੇ ਗੁਰਦੁਆਰੇ ਜਾਇਓ, ਕੋਈ ਮੰਦਿਰ ਮੱਥਾ ਟੇਕ ਕੇ ਆਇਓ, ਵਧੀਆ ਰਵੇ ਸਾਰਿਆਂ ਦਾ ਦਿਨ। ਤੇ ਆਪਾਂ ਵੀ ਹੁਣ ਸਫਾਈ ਕਰ ਲਈਏ ਪਹਿਲਾਂ, ਤੁਹਾਨੂੰ ਖਲਾਰਾ ਦਿਖਾਉਂਦੇ ਆ। ਫਟਾਫਟ ਝਾੜੂ, ਖਲਾਰਾ ਪਿਆ ਹੋਇਆ ਵਾ, ਸਫਾਈ ਕਰਨ ਵਾਲੀ ਹੈ। ਸਵੇਰੇ ਸਵੇਰੇ ਸਫਾਈ ਕਰੀਏ ਪਹਿਲਾਂ ਆਪਾਂ, ਬਾਕੀ ਕੰਮ ਬਾਅਦ ਚ। ਤੇ ਅੱਜ ਆਹ ਸਾਰਾ ਕੰਮ ਆਪਾਂ ਬਣਾਉਣਾ ਹੀ ਆ। ਵਾਹਿਗੁਰੂ, ਵਾਹਿਗੁਰੂ। ਤੇ ਬਾਹਰ ਤਾਂ ਠੰਡ ਪੂਰੀ ਐ ਇਸ ਟਾਈਮ, ਪੂਰੀ ਧੁੰਦ ਪਈ ਹੋਈ ਆ, ਠੀਕ ਆ। ਤੇ ਠੰਡ ਵੀ ਪੂਰੀ ਆ, ਪਰ ਕੰਮ ਤੇ ਤਾਂ ਆਉਣਾ ਹੀ ਪੈਣਾ ਸੀਗਾ। ਟਾਈਮ 9 ਵਜੇ ਹਜੇ ਤੱਕ। ਤੇ ਮੈਂ ਕਿਹਾ ਚਲੋ ਫਿਰ ਅੱਜ ਕੰਮ ਤੇ ਤਾਂ ਜਾਣਾ ਹੀ ਪੈਣਾ, ਤੁਹਾਨੂੰ ਪਤਾ ਹੀ ਹੈ, ਜਿੰਨੀ ਮਰਜ਼ੀ ਠੰਡ ਪੈਂਦੀ ਹੋਵੇ, ਜਿਹਨੇ ਕੰਮ ਤੇ ਜਾਣਾ ਉਹਨੇ ਜਾਣਾ ਹੀ ਹੈ, ਤੇ ਜਿਹਨੇ ਬਿਸਤਰੇ ਸੁੱਤੇ ਰਹਿਣਾ ਉਹਨੇ ਸੁੱਤੇ ਹੀ ਰਹਿਣਾ। ਤੇ ਬਾਕੀ ਤੁਹਾਡਾ ਵੀ ਟਾਈਮ ਹੋ ਹੀ ਗਿਆ ਹੋਣਾ, ਤੁਹਾਨੂੰ ਵੀ ਪਤਾ ਠੰਡ ਦੇ ਵਿੱਚ ਉੱਠ ਕੇ ਜਾਣਾ ਕਿੰਨਾ, ਮੈਨੂੰ ਤਾਂ ਇੱਦਾਂ ਲੱਗਦਾ ਰਹਿੰਦਾ ਕਦੀ ਕਦੀ ਸਵੇਰ ਜਲਦੀ ਹੋ ਗਈ ਆ। ਅਜੇ 2-4 ਘੰਟੇ ਹੋਰ ਲੇਟ ਬਾਅਦ ਸਵੇਰ ਹੋਣੀ ਚਾਹੀਦੀ ਹੈ, ਪਰ ਸਵੇਰ ਪਤਾ ਹੀ ਨਹੀਂ ਲੱਗਦਾ ਕਦੋਂ ਸਵੇਰੇ ਤੇ 7:30 ਹੋ ਗਏ, 8 ਵੱਜ ਗਏ, ਫਿਰ ਉੱਠਣਾ ਪੈਂਦਾ। ਤੇ ਹੁਣ ਬਾਕੀ ਆਪਾਂ ਕੰਮ ਕਰ ਲਈਏ, ਠੀਕ ਹੈ ਨਾ। ਤੇ ਮਿਲਦੇ ਤੁਹਾਨੂੰ ਚਾਹ ਦੇ ਨਾਲ। ਤੇ ਹੋ ਸਕੇ ਬਾਬੇ ਨਾਨਕ ਨੂੰ ਤੁਸੀਂ ਵੀ ਅਰਦਾਸ ਕਰਿਓ ਚੈਨਲ ਚੱਲਦਾ ਰਹੇ, ਸਾਰਿਆਂ ਦਾ ਪਿਆਰ ਮਿਲਦਾ ਰਹੇ। ਵਾਹਿਗੁਰੂ, ਵਾਹਿਗੁਰੂ। ਚਾਹ ਦੇ ਨਾਲ ਮਿਲਦੇ। ਅੱਜ ਕਿੱਥੇ ਸੀਗੀ ਪ੍ਰਭਾਤ ਫੇਰੀ?
ਇਹਨਾਂ ਦੀ ਗਲੀ 'ਚ ਸੀ, ਪਿੱਛੇ ਗਲੀ।
ਕੀ ਖਾ ਕੇ ਆਏ ਫਿਰ ਪ੍ਰਭਾਤ? ਕਿੱਦਾਂ ਖਾਧੇ ਸੀ ਖਾਈ? ਵਾਹ, ਓਏ ਹੋਏ ਹੋਏ, ਟਕਾਰ ਲੈ ਲਾ। ਦੁੱਧ ਪੀਤਾ ਸੀ? ਦੁੱਧ?
ਨਹੀਂ ਯਾਰ।
ਹੈਂ?
ਕੋ ਚਾਹ ਪੀਤੀ।
ਕਿੱਦਾਂ?
ਦੁੱਧ ਪੀਤਾ ਸੀ ਕਹਿੰਦਾ।
ਅੱਧਾ ਪੀਤੀ ਸੀ? ਓ ਉਸਤਾਦ।
ਆ ਦੇ।
ਹਾਂ, ਇਹ ਆ ਇਸ ਤਰ੍ਹਾਂ ਪੂੜੀਆਂ ਖਾਧੀਆਂ ਨਾ ਅੱਜ ਨੇ। ਅੱਜ ਰਹਿ ਗਿਆ ਹੀ ਨਹੀਂ।
ਟਾਈਮ ਹੋ ਗਿਆ 10:30 ਤੇ ਚਾਹ ਆ ਚੁੱਕੀ। ਇਹ ਹੈਗੀ ਸ਼ਾਪ ਦੇ ਉੱਤੇ 2025 ਦੀ ਲਾਸਟ ਚਾਹ ਸਾਡੀ। ਫਿਰ ਸਿੱਧੀ 26 ਦੇ ਵਿੱਚ ਮਿਲਣੀ ਆਪਾਂ ਨੂੰ ਚਾਹ। ਆਪਾਂ ਵੀ ਇੰਜੋਏ ਕਰਦੇ, ਤੁਸੀਂ ਵੀ ਇੰਜੋਏ ਕਰੋ ਹੁਣ। ਤੇ ਕੰਮ ਹੌਲੀ ਹੌਲੀ ਬਣੀ ਜਾ ਰਿਹਾ। ਬਾਹਰ ਠੰਡ ਪੂਰੀ ਆ। ਉਹ ਦੇਖੋ। ਕੰਮ ਚੱਲਦਾ ਪਿਆ ਤੜਾ ਤੜ। ਤੇ ਚਾਹ ਆ ਗਈ ਗਰਮ ਗਰਮ ਗਰਮ।
ਮੋਟਰਸਾਈਕਲ ਬੋਂਡ ਹੋ ਗਿਆ।
ਕਿਹੜਾ?
ਫੌਜੀ ਦੇ ਪੁੱਤਰ ਦਾ ਨੁਕਸਾਨ ਹੋ ਗਿਆ। ਅੱਛਾ। ਮੋਟਰਸਾਈਕਲ ਬੋਂਡ ਹੋ ਗਿਆ।
ਲੈ।
ਮੈਂ ਚੱਲ ਫੌਜੀ ਦੇ।
ਲੋ ਜੀ, ਕੰਮ ਕਰਕੇ ਆਪਾਂ ਹੋ ਗਏ ਫ੍ਰੀ ਥੋੜ੍ਹਾ ਜਿਹਾ, ਤੇ ਤੁਹਾਨੂੰ ਟਾਈਮ ਦਿਖਾਨੇ ਆ। ਦੁਪਹਿਰ ਦੇ 1:30 ਵੱਜ ਗਏ। ਬਾਹਰ ਧੁੱਪ ਦਾ ਕੋਈ ਸਮਾਚਾਰ ਨਹੀਂ। ਲੇਕਿਨ ਆਪਾਂ ਥੋੜ੍ਹਾ ਫ੍ਰੀ ਹੋ ਗਏ ਆਂ, ਹੁਣ ਦੇਖਦੇ ਆਂ ਹੋਰ ਕੋਈ ਕੰਮ ਦੂਸਰੇ ਪਾਸੇ ਜਾ ਕੇ, ਠੀਕ ਹੈ ਨਾ? ਲਓ ਜੀ, ਸ਼ਾਪ ਤੋਂ ਫ੍ਰੀ ਹੋ ਕੇ ਹੁਣ ਆਪਾਂ ਜਾ ਰਹੇ ਹਾਂ ਦੂਸਰੀ ਲੋਕੇਸ਼ਨ ਤੇ, ਯਾਨੀ ਕਿ ਦੂਸਰੀ ਸ਼ਾਪ ਦੇ ਉੱਤੇ। ਉੱਥੇ ਥੋੜ੍ਹਾ ਕੰਮ ਕਰਨਾ, ਪੈਂਟ ਬਣਾਣੀ ਆ, ਤੇ ਉਸ ਤੋਂ ਬਾਅਦ ਫਿਰ ਘਰ ਜਾ ਕੇ ਰੋਟੀ ਖਾਣੀ ਆ। ਤੇ ਟਾਈਮ ਤੁਸੀਂ ਦੇਖ ਹੀ ਲਿਆ ਵੀ 1:30 ਵੱਜ ਚੁੱਕਿਆ, ਦੁਪਹਿਰ ਦਾ 1:30 ਵੱਜ ਗਿਆ। ਲਗਭਗ 4, 4:30 ਵਜੇ ਆਪਾਂ ਫ੍ਰੀ ਹੋਣਾ, ਫੇਰ ਜਾ ਕੇ ਰੋਟੀ ਖਾਣੀ। ਮਿਹਨਤ ਕਰਾਂਗੇ ਤਦ ਹੀ ਕੁਛ ਅੱਗੇ ਵਧਾਂਗੇ। ਜੀ, ਕੰਮ ਆਪਾਂ ਇੱਥੇ ਵੀ ਸ਼ੁਰੂ ਕਰਤਾ ਵਾ। ਇੱਥੇ ਬਣਾਉਣੀਆਂ ਪੈਂਟਾਂ ਆਪਾਂ ਫਟਾਫਟ। ਇੱਥੇ ਜ਼ਿਆਦਾ ਆਪਾਂ ਗੱਲਾਂ ਬਾਤਾਂ ਨਹੀਂ ਕਰਨੀਆਂ, ਕੰਮ ਕਰ ਲਈਏ ਫਟਾਫਟ। ਲਾਈਟ ਦਾ ਕੋਈ ਭਰੋਸਾ ਨਹੀਂ, 2 ਵੱਜਣ ਵਾਲੇ, ਲਾਈਟ ਜਾ ਸਕਦੀ ਕਦੀ ਵੀ, ਤੇ ਪੈਰਾਂ ਤੇ ਕਰਨਾ ਪੈਣਾ ਆਪਾਂ ਨੂੰ। ਹੁਣ ਇੱਥੋਂ ਸਿੱਧਾ ਹੀ ਆਪਾਂ ਘਰੇ ਹੀ ਮਿਲਣਾ ਤੁਹਾਨੂੰ, ਆਪਣੇ ਨਿੱਕੇ ਨਿੱਕੇ ਨਿਆਣਿਆਂ ਦੇ ਨਾਲ। ਰਾਜ ਦੁਲਾਰਾ ਸੁੱਤਾ ਹੋਇਆ ਇੱਕ, ਇੱਕ ਕੰਬਲ ਦੇ ਵਿੱਚ ਲੁਕਿਆ ਕਾਰਟੂਨ ਦੇਖਦਾ ਪਿਆ। ਪਾਪਾ ਨੂੰ ਮਿਲਣਾ ਨਹੀਂ ਓਏ? ਪਾਪਾ ਨੂੰ? ਕਿਉਂ? ਗੁੱਸੇ ਆ? ਠੀਕ ਆ, ਜਾ ਗੁੱਸੇ ਰਹੀਂ।
ਹੁਣ ਓਕੇ ਕਰ ਦੇ। ਓਕੇ। ਆ ਸਾਡੀ ਜਾਨ ਸੁੱਤੀ ਆ। ਸਰੋਂ ਦਾ ਸਾਗ, ਮੱਕੀ ਦੀ ਰੋਟੀ। ਤੇ ਟਾਈਮ ਹੋ ਗਿਆ 4 ਵੱਜ ਕੇ 10 ਮਿੰਟ ਹੋਣ ਲੱਗੇ। ਤੇ ਆ ਸਾਡਾ ਸ਼ੇਰ ਹਜੇ ਤੱਕ ਸੌਣ ਦੀ ਤਿਆਰੀ ਨਹੀਂ ਕਰਦਾ। ਤੇ ਜਿਹਦਾ ਦਿਲ ਕਰਦਾ ਪ੍ਰਸ਼ਾਦਾ ਛਕਣ ਨੂੰ, ਆ ਜਾਓ। ਓਏ ਗੁੱਗਰੂ ਸਾਡਾ ਉੱਠ ਖੜਿਆ ਤੇ ਚਾਹ ਵੀ ਨਾਲ ਆ ਗਈ ਰੋਟੀ ਤੋਂ ਬਾਅਦ। ਬਾਹਰ ਠੰਡ ਪੂਰੀ ਆ ਤੇ ਜਿਹਦਾ ਦਿਲ ਕਰਦਾ ਚਾਹ ਪੀਓ। ਧੂੰਆਂ ਨਿਕਲਦਾ ਪਿਆ। ਓਏ ਗੁੱਗਲੂ, ਚਾਹ ਪੀਣੀ? ਅੱਜ ਅਸੀਂ 2025 ਦੀ ਆਖਰੀ ਚਾਹ ਪੀ ਰਹੇ, ਫਿਰ ਸਿੱਧਾ ਹੀ 2026 'ਚ ਪੀਣੀ ਆ। ਇਸ ਲਈ ਮੈਂ ਕਿਹਾ ਇੰਜੋਏ ਕਰ ਲਈਏ ਚਾਹ ਦਾ। ਇੱਕ ਸਾਲ ਬਾਅਦ ਮਿਲਣੀ ਆਪਾਂ ਨੂੰ ਸਵੇਰੇ ਸਵੇਰੇ 8 ਕੁ ਵਜੇ। ਚਲੋ ਮਿਲਦੇ ਤੁਹਾਨੂੰ ਚਾਹ ਪੀਣ ਤੋਂ ਬਾਅਦ। ਇੱਧਰ ਆ ਕੁੱਕੜੂ ਸਾਡਾ ਖੇਡਣ ਲੱਗਾ। ਨਿਕਲੀ ਕਰਦੇ, ਸਾਰਿਆਂ ਨੂੰ ਹੈਲੋ ਕਰ। ਇੱਧਰ, ਇੱਧਰ ਕਰ ਦੇ ਹੈਲੋ।
ਬਾਏ।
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 ਬਾਏ। ਚੱਲ। ਚੱਲਦੀ ਪਈ ਆ ਪ੍ਰੈਸ। ਤੇ ਆਹ ਕੰਮ ਆ, ਠੀਕ ਆ। ਤੇ ਆਹ ਹੈਗੇ ਆਪਾਂ ਕੰਮ ਕਰ ਲਈਏ, ਫਟਾਫਟ ਨਿਬੇੜ ਲਈਏ। ਤੇ ਤੁਹਾਡੇ ਸਾਹਮਣੇ 6 ਵੱਜ ਚੁੱਕੇ ਆ। ਲਓ ਜੀ, 7 ਵੱਜ ਗਏ ਆ ਤੇ ਆਪਣਾ ਕੰਮ ਹੋ ਗਿਆ ਹੁਣ ਸਮਾਪਤ ਤੇ ਚੱਲੇ ਹੁਣ ਆਪਾਂ ਘਰੇ। ਹੁਣ ਮਿਲਾਂਗੇ ਤੁਹਾਨੂੰ 2026 ਦੇ ਵਿੱਚ ਦੁਕਾਨ ਦੇ ਉੱਤੇ, ਠੀਕ ਹੈ ਨਾ? Bye bye. ਦਰਸ਼ਨ ਵੀ ਕਰ ਲਓ ਗੁਰਦੁਆਰਾ ਸਾਹਿਬ ਦੇ।
भैया, दो बच्चे आ रहे, दो बच्चे आ रहे।
ਬਾਕੀ ਆਓ ਫਿਰ, ਮੈਂ ਇਕੱਲੇ ਦੇ ਹਨਾ ਵੀ, ਮੈਂ ਇਕੱਲੇ ਦੇ ਥੋੜਾ।
ਜਾਓ, ਜਾਓ, ਜਾਓ ਜੀ। ਜਾਓ ਤੁਸੀਂ। ਆਇਓ, ਆਇਓ, ਆਇਓ। ਏਦਾਂ ਤੂੰ ਨਹੀਂ ਸਿੱਕਾ ਨਹੀਂ।
Happy New Year, Happy New Year, Happy New Year, New Year. ਇਹ ਮੇਰਾ ਮੋਤੀ ਆਇਆ। Happy New Year, Happy New Year. ਇਹ ਕੁਟੂ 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 ਕੁਟੂ। ਗੁਟੂ ਕੁਟੂ ਕੁਟੂ। ਗੁਟੂ ਕੁਟੂ ਕੁਟੂ। ਗੁਟੂ ਕੁਟੂ ਕੁਟੂ। Happy New Year ਜੀ, Happy New Year ਜੀ। ਓ ਜੀ, 2025 ਦਾ ਇਹ ਆਖਰੀ ਪਰੌਂਠਾ ਆਲੂ ਵਾਲਾ ਖਾਣ ਲੱਗੇ। ਫਿਰ ਆਪਾਂ 26 ਦੇ ਵਿੱਚ ਖਾਇਆ ਕਰਨੇ ਆ ਆਲੂ, ਗੋਭੀ, ਮੂਲੀਆਂ ਵਾਲੇ ਪਰੌਂਠੇ ਤੇ ਨਾਲ ਸਾਡਾ ਢਿੰਗਰੂ ਇੱਧਰ, ਠੀਕ ਹੈ ਜੀ। ਤੇ ਇੱਧਰ ਆਪਾਂ ਰੋਟੀ ਖਾਣ ਲੱਗੇ ਹਾਂ ਹੁਣ। ਜੇ ਤੁਹਾਡਾ ਕਿਸੇ ਦਾ ਵੀ ਦਿਲ ਕਰਦਾ, ਆ ਜਾਓ, ਖੁੱਲ੍ਹੇ ਸੱਦੇ, ਠੀਕ ਹੈ ਨਾ? ਮਿਲਦੇ ਤੁਹਾਨੂੰ ਜੀ ਰੋਟੀ ਖਾਣ ਤੋਂ ਬਾਅਦ। ਕੀ ਲੈਣਾ?
ਆਲੂ ਟਿੱਕੀ ਲੈਣੀ? ਇਹ ਕਹਿੰਦਾ ਆਲੂ ਟਿੱਕੀ ਖਾਣੀ ਹੈ। ਆਲੂ ਟਿੱਕੀ ਖਾਣੀ ਹੈ। ਤੇ ਇੱਧਰ ਸਾਡੀ ਢਿੰਗਰੀ ਵੀ ਦੇਖਦੀ ਪਈ ਹੈ ਤੇ ਇੱਧਰ ਆਪਾਂ ਛਕਣ ਲੱਗੇ ਪ੍ਰਸ਼ਾਦਾ। ਲਓ ਜੀ, ਅੱਜ ਦਾ ਬਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਬਲੌਗ 'ਚ ਕੁਛ ਵੀ ਵਧੀਆ ਲੱਗਿਆ ਹੋਵੇ ਤਾਂ ਚੈਨਲ ਨੂੰ ਫੋਲੋ ਕਰ ਲਿਓ। ਨਵੇਂ ਨਵੇਂ ਸੋਹਣੇ ਸੋਹਣੇ ਬਲੌਗ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ Navdeep Grewal 786 YouTube channel ਵੱਲੋਂ ਸਾਰਿਆਂ ਨੂੰ Happy New year. ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਮਾਲਕ, ਦਿਨ ਖੁਸ਼ੀਆਂ ਭਰਿਆ ਚੜ੍ਹੇ। ਜਿਸ ਦਿਨ ਇਹ ਬਲੌਗ ਆਊਗਾ, ਉਸ ਦਿਨ ਆਊਗਾ 2026। ਇੱਕ ਸਾਲ ਬਾਅਦ ਆਪਣਾ ਬਲੌਗ ਆਉਣਾ। ਅੱਜ 2025 'ਚ ਆਪਾਂ ਸ਼ੂਟ ਕਰ ਰਹੇ ਹਾਂ ਤੇ 2026 ਦੇ 'ਚ ਬਲੌਗ ਤੁਹਾਨੂੰ ਸਾਰਿਆਂ ਨੂੰ ਦੇਖਣ ਨੂੰ ਮਿਲੂਗਾ। ਤੇ ਹਮੇਸ਼ਾ ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਦੁਆ ਕਰਿਓ ਵੀ 2026 ਦੇ ਵਿੱਚ ਆਪਣਾ ਚੈਨਲ ਤਰੱਕੀਆਂ ਦੇ ਵਿੱਚ ਜਾਵੇ। ਤੁਹਾਡੀਆਂ ਦੁਆਵਾਂ ਦੇ ਨਾਲ ਬਹੁਤ ਜ਼ਿਆਦਾ ਤਰੱਕੀ ਕਰਨੀ ਆਪਾਂ। ਮਾਲਕ ਹਮੇਸ਼ਾ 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 ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਸਾਰਿਆਂ ਨੂੰ Happy New Year, bye bye, good night, bye bye.